ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਸਮਾਗਮ ਦੇ ਵਿੱਚ ਸਾਡੇ ਪਾਸ ਵਿਸ਼ੇਸ਼ ਤੌਰ ਤੇ ਸਰਦਾਰ ਗੁਰਮੀਤ ਸਿੰਘ ਜੀ ਚੀਮਾ, ਰਿਸੀਵਰ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ ਸ੍ਰੀ ਹਰਗੋਬਿੰਦਪੁਰ ਸਾਹਿਬ ਅਤੇ ਸਤਨਾਮ ਸਿੰਘ ਜੀ ਸੈਣੀ SDO ਸਾਹਿਬ ਤੇ ਉਹਨਾਂ ਤੋਂ ਬਾਅਦ ਸਰਦਾਰ ਜਗਦੀਸ਼ ਸਿੰਘ ਜੀ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਜੀ ਆਇਆਂ ਕਹਿੰਦੇ ਆ। ਸੋ ਹੁਣ ਬੇਨਤੀ ਕਰਦੇ ਹਾਂ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ SDO ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਗੁਰਮਤਿ ਵਿਚਾਰ ਸੰਗਤ ਦੇ ਸਨਮੁਖ ਰੱਖਣ ਦਾ ਯਤਨ ਕਰਨ ਜੀ। ਬੇਨਤੀ ਹੈ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਸੈਣੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੀ ਸੰਗਤ, ਸਕੂਲ ਦੇ ਵਿਦਿਆਰਥੀ, ਪ੍ਰਿੰਸੀਪਲ ਸਰਦਾਰ ਹਰਪ੍ਰੀਤ ਸਿੰਘ ਔਰ ਉਹਨਾਂ ਦਾ ਸਟਾਫ, ਅੱਜ ਇਸ ਸਮਾਗਮ ਦੇ ਵਿੱਚ ਪ੍ਰਿੰਸੀਪਲ ਸਾਹਿਬ ਵੱਲੋਂ ਸੱਦਾ ਪੱਤਰ ਮਿਲਣ ਤੇ ਆਪ ਸਭ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਬਹੁਤ ਖੁਸ਼ੀ ਹੋਈ ਹੈ ਇਹ ਸਮਾਗਮ ਦੇਖ ਕੇ ਕਿ ਮੈਂ ਖੁਦ ਇਸ ਇਲਾਕੇ ਦਾ ਜੰਮਪਲ, ਇੱਥੇ ਸਰਵਿਸ ਕੀਤੀ ਸੈਂਤੀ ਸਾਲ, ਪੰਜ ਮਹੀਨੇ ਰਹਿ ਗਏ, ਇੱਥੇ ਹੀ ਲਾਈਨਮੈਨ ਲੱਗੇ, ਜੇਈ, ਜੇਈ ਵਨ ਔਰ ਹੁਣ ਇਸ ਵੇਲੇ ਪੀਐਸਪੀਸੀਐਲ ਚ ਬਤੌਰ SDO ਆਪ ਦੇ ਇਲਾਕੇ ਦੇ ਵਿੱਚ ਪਬਲਿਕ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਔਰ ਬੜੀ ਇਮਾਨਦਾਰੀ ਦੇ ਨਾਲ, ਜਿਵੇਂ ਕਿ ਸਾਡੇ ਅਧਿਆਪਕ ਵੀ ਸਾਨੂੰ ਜਦੋਂ ਅਸੀਂ ਦਸਵੀਂ ਚ ਪੜ੍ਹਦੇ ਸੀਗੇ ਸਿਖਾਇਆ ਕਰਦੇ ਸੀ, "Honesty is the best policy." ਇਮਾਨਦਾਰੀ ਦੇ ਚੱਲਦੇ ਹੋਏ, ਇਮਾਨਦਾਰੀ ਦੀ ਨੀਤੀ ਤੇ ਚੱਲਦੇ ਹੋਏ ਬਿਲਕੁਲ ਵਿਦਆਊਟ ਕਰਪਸ਼ਨ ਇੱਥੇ ਵਰਕ ਕੀਤਾ ਜਾ ਰਿਹਾ। ਔਰ ਇਹ ਸਾਰੀਆਂ ਸਾਡੇ ਜਿਹੜੇ ਟੀਚਰ ਸਾਹਿਬਾਨ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ, ਉਹਨਾਂ ਦੀਆਂ ਸਿੱਖਿਆਵਾਂ ਦਾ ਹੀ ਫਲ ਹੈ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਹਾਲੇ ਤੱਕ ਉਹਨਾਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਆਪਣੇ ਟੀਚਰਾਂ ਦੇ ਆਪਣੀ ਡਿਊਟੀ ਜਿਹੜੀ ਆ ਨਿਭਾ ਰਹੇ ਹਾਂ। ਔਰ ਮੈਂ ਚਾਹੁੰਦਾ ਕਿ ਅਸੀਂ ਖਾਲਸਾ ਰਾਜ ਚਾਹੁੰਦੇ ਹਾਂ। ਮੈਨੂੰ ਇਸ ਸਮਾਗਮ ਦੇ ਵਿੱਚ ਜੋ ਕਹਿਣ ਦਾ ਮੌਕਾ ਮਿਲਿਆ, ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਬੱਚਿਆਂ ਨੂੰ ਕਿ ਅਸੀਂ ਖਾਲਸਾ ਰਾਜ ਕਿੱਦਾਂ ਕਾਇਮ ਕਰਨਾ। ਸਾਨੂੰ ਅੱਜ ਸਮੇਂ ਦੀ ਲੋੜ ਹੈ ਕਿ ਆਪਾਂ ਦਸਵੀਂ ਜਮਾਤ ਤੋਂ ਬਾਅਦ ਪਲੱਸ ਟੂ ਕਰਨੀ ਆ, ਉਸ ਤੋਂ ਬਾਅਦ ਆਈਏਐਸ ਡਿਗਰੀਆਂ ਕਰੋ ਔਰ ਆਈਏਐਸ, ਆਈਪੀਐਸ, ਪੀਪੀਐਸ, ਯੂਪੀਐਸ ਦੇ ਟੈਸਟ ਕਲੀਅਰ ਕਰੋ ਔਰ ਰਾਜਨੀਤਿਕ ਤੌਰ ਦੇ ਉੱਤੇ ਵੀ ਜਿਹੜੇ ਬੱਚੇ ਜਾਣਾ ਚਾਹੁੰਦੇ ਆ ਉਹ ਜਾਣ ਔਰ ਆਪਣੇ ਜਿਹੜਾ ਸਿੱਕਾ ਜਿਹੜਾ ਇਸੇ ਦੇਸ਼ ਦੇ ਵਿੱਚ ਹੀ ਅਸੀਂ ਇਮਾਨਦਾਰੀ ਦੀ ਡਿਊਟੀ ਕਰਦੇ ਹੋਏ ਆਪਣਾ ਖਾਲਸਾ ਰਾਜ ਕਾਇਮ ਕਰਨਾ। ਜਦੋਂ ਸਾਡੇ ਬੱਚੇ ਸਾਰੇ ਅਹੁਦਿਆਂ ਦੇ ਉੱਤੇ, ਪੁਲਿਸ ਡਿਪਾਰਟਮੈਂਟ ਵਿੱਚ, ਸਿਵਲ ਸਰਵਿਸ ਦੇ ਵਿੱਚ, ਹਰ ਇੱਕ ਬੰਨੇ ਇਮਾਨਦਾਰੀ ਦੇ ਨਾਲ ਡਿਊਟੀ ਕਰਨਗੇ, ਤਾਂ ਮੈਂ ਸਮਝਦਾ ਕਿ ਇੱਥੇ ਸਾਡੇ ਮੁਲਕ ਦੇ ਵਿੱਚ ਅਸੀਂ ਤਾਂ ਹੀ ਖਾਲਸਾ ਰਾਜ ਕਾਇਮ ਕਰਾਂਗੇ, ਕਰ ਪਾਵਾਂਗੇ, ਵਰਨਾ ਬਹੁਤ ਮੁਸ਼ਕਲ ਆ। ਜੰਗਾਂ ਯੁੱਧਾਂ ਦੇ ਵਿੱਚ ਅਸੀਂ ਬਹੁਤ ਸਮਾਂ ਜਿਹੜਾ ਨਸ਼ਟ ਕੀਤਾ। ਅੱਜ ਤੱਕ ਸਾਡੀ ਜਿਹੜੀ ਆ ਜਿੰਨੀ ਜਨਰੇਸ਼ਨ ਹੀ ਪਿਛਲੀ ਸਾਰੀ ਖਤਮ ਹੋ ਗਈ ਔਰ ਹੁਣ ਨਵੀਂ ਪਨੀਰੀ ਆ, ਉਹਨਾਂ ਨੂੰ ਇਹ ਲੋੜ ਆ ਸੇਧ ਦੇਣ ਦੀ ਕਿ ਆਪਾਂ ਖਾਲਸਾ ਰਾਜ ਕਿੱਦਾਂ ਕਾਇਮ ਕਰਨਾ। ਸਾਨੂੰ ਲੋੜ ਆ ਅੱਜ ਸਹੀ ਰਸਤੇ ਦੇ ਉੱਤੇ ਚੱਲਣ ਦੀ, ਨਾ ਕਿ ਜੇਕਰ ਜੰਗ ਯੁੱਧ ਹੁੰਦੇ ਆ ਤੇ ਸਾਰੀ ਜਿਹੜੀ ਆ ਸਾਡੀ ਜਿਹੜੀ ਜਨਰੇਸ਼ਨ ਦੀ ਜਿਹੜੀ ਆ ਬਰਬਾਦੀ ਆ ਔਰ ਸਾਡੇ ਉਹਦੇ ਵਿੱਚ ਸਾਡਾ ਨੁਕਸਾਨ ਹੈ, ਉਹ 'ਚ ਸਾਨੂੰ ਕੁਝ ਨਹੀਂ ਪ੍ਰਾਪਤ ਹੋਣ ਵਾਲਾ। ਇਹੋ ਹੀ ਮੈਂ ਕਹਿਣਾ ਸੀ। ਦੂਸਰੇ ਨੰਬਰ ਦੇ ਉੱਤੇ ਆਪਾਂ ਗੁਰੂ ਨਾਨਕ ਸਾਹਿਬ ਜੀ ਨੇ ਜੋ ਸਿੱਖਿਆਵਾਂ ਦਿੱਤੀਆਂ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਨੇਕ ਨੀਅਤ ਦੀ ਕਿਰਤ ਕਰੋ। ਸੱਚੇ ਪਾਤਸ਼ਾਹ ਦਾ ਗੁਰੂ ਹਰਗੋਬਿੰਦ ਸਾਹਿਬ ਦੇ ਅਸੀਂ ਇਸ ਮੁਕਾਮ ਦੇ ਉੱਤੇ ਬੈਠੇ ਹਾਂ। ਇੱਥੇ ਉਹਨਾਂ ਦੀ ਚਰਨ ਛੋਹ, ਉਹਨਾਂ ਦੇ ਨਾਂ ਦੇ ਉੱਤੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਨਾਂ ਤੇ ਸ੍ਰੀ ਹਰਗੋਬਿੰਦਪੁਰ, ਇਹ ਇਸ ਦਾ ਨਾਮ ਗੁਰੂ ਅਰਜਨ ਦੇਵ ਜੀ ਨੇ ਰੱਖਿਆ ਸੀ ਔਰ ਇਸ ਨਗਰ ਦੀ ਸਥਾਪਨਾ ਕੀਤੀ ਸੀ। ਸਾਡੇ ਬਹੁਤ ਚੰਗੇ ਕਰਮ ਹੈ ਕਿ ਸਾਨੂੰ ਮਨੁੱਖੀ ਜਨਮ ਮਿਲਿਆ। ਚੌਰਾਸੀ ਲੱਖ ਜੋਨ ਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁਖ ਪਾਏਂਦਾ। ਇਹ ਜਨਮ ਬਹੁਤ ਮੁਸ਼ਕਲ ਦਾ ਨਾਲ ਮਿਲਿਆ ਸਾਨੂੰ। ਇਸ ਵੇਲੇ ਇੱਕ ਚੀਜ਼ ਦੀ ਬੱਚਿਓ ਹੋਰ ਲੋੜ ਹੈ ਕਿ ਸਾਨੂੰ ਆਪਣੇ ਬਚ ਇਹਨੂੰ ਮਨੁੱਖਾ ਜਨਮ ਨੂੰ ਸਮਝਣਾ ਪਏਗਾ ਕਿ ਇਹ ਮਨੁੱਖਾ ਜਨਮ ਕਿੰਨੀ ਮੁਸ਼ਕਲ ਦੇ ਨਾਲ ਪ੍ਰਾਪਤ ਹੋਇਆ, ਕਿੰਨੀ ਮੁਸ਼ਕਲ ਦੇ ਨਾਲ ਬੱਚਿਆਂ ਦੇ ਮਾਂ ਪਿਓ ਮਿਹਨਤ ਕਰਕੇ ਤੁਹਾਡੀਆਂ ਫੀਸਾਂ ਭਰ ਰਹੇ ਆ, ਤੁਹਾਨੂੰ ਪੜ੍ਹਾ ਰਹੇ, ਸਕੂਲੇ ਭੇਜ ਰਹੇ ਆ, ਔਰ ਆਪਾਂ ਕਿਹੜੀ ਡਾਇਰੈਕਸ਼ਨ ਵੱਲ ਨੂੰ ਚੱਲਣਾ। ਦੋ ਚੀਜ਼ਾਂ ਹੁੰਦੀਆਂ, ਦਸ਼ਾ ਔਰ ਦਿਸ਼ਾ। ਆਪਾਂ ਕਿਹੜੀ ਦਸ਼ਾ ਦੇ ਵਿੱਚ ਹੈ ਇਸ ਵੇਲੇ ਔਰ ਕਿਹੜੀ ਦਿਸ਼ਾ ਨੂੰ ਚੱਲਣਾ ਔਰ ਕੀ ਕਰਨਾ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਅਸੀਂ ਕਰਨ ਕੀ ਆਏ ਆ? ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਗੁਰੂ ਨਾਨਕ ਦੇਵ ਜੀ ਦੀ ਜਦੋਂ ਸਿੱਧ ਗੋਸ਼ਟ ਹੋਈ, ਉਹਦੇ ਵਿੱਚ ਸਿੱਧਾਂ ਨੇ ਜਦੋਂ ਜਦੋਂ ਉਹਨਾਂ ਦਾ ਕੋਈ ਚਾਰਾ ਨਾ ਚੱਲਦਾ ਵੇਖਿਆ ਵੀ ਗੁਰੂ ਨਾਨਕ ਸਾਹਿਬ ਦੇ ਅੱਗੇ ਲਾਜਵਾਬ ਹੋ ਗਏ, ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸਵਾਲ ਕੀਤਾ ਕਿ ਤੁਹਾਡਾ ਗੁਰੂ ਕੌਣ ਹੈ? ਗੁਰੂ ਨਾਨਕ ਸਾਹਿਬ ਜੀ ਨੇ ਉਸ ਵੇਲੇ ਉੱਤਰ ਦਿੱਤਾ ਕਿ ਮੇਰਾ ਗੁਰੂ ਸ਼ਬਦ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸੋ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਸ਼ਬਦ ਗੁਰੂ ਦੇ ਲੜ ਲਾ ਕੇ ਗਏ ਗੁਰੂ ਗ੍ਰੰਥ ਸਾਹਿਬ ਦੇ। ਸਾਨੂੰ ਕਿਸੇ ਦੇਹਧਾਰੀ ਗੁਰੂ ਦੇ ਮਗਰ ਲੱਗਣ ਦੀ ਲੋੜ ਨਹੀਂ। ਇਸ ਵੇਲੇ ਜੇ ਆਪਾਂ ਸਿੱਧੇ ਰਸਤੇ ਦੇ ਉੱਤੇ ਚੱਲਣਾ, ਸਾਨੂੰ ਸਹੀ ਸੇਧ ਮਿਲ ਸਕਦੀ ਆ ਜੀਵਨ ਜਾਂਚ ਦੀ, ਤਾਂ ਉਹ ਗੁਰੂ ਗ੍ਰੰਥ ਸਾਹਿਬ ਤੋਂ ਮਿਲ ਸਕਦੀ ਆ। ਸ਼ਬਦ ਗੁਰੂ ਹੈ, ਇਸ ਦੇ ਲੜ ਲੱਗੋ। ਗੁਰੂ ਗ੍ਰੰਥ ਸਾਹਿਬ ਨੂੰ ਨਿਰਾ ਮੱਥਾ ਟੇਕਣ ਦੇ ਨਾਲ ਕੁਝ ਨਹੀਂ ਹੋਣਾ। ਨਿਰੇ ਮੱਥਾ ਤਾਂ ਸਾਰੀ ਦੁਨੀਆ ਟੇਕਦੀ ਆ, ਅਪਰਾਧੀ ਦੂਣਾ ਨਿਵੇ ਜਿਉ ਹੰਤਾ ਮਰਗਾਏ। ਮੱਥਾ ਟੇਕਣ ਦਾ ਤਾਂ ਹੀ ਫਾਇਦਾ ਹੈ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਉਹਨੂੰ ਪੜ੍ਹਾਂਗੇ। ਮੈਂ ਬਪੁਰਾ ਬੁੱਢਨ ਟਰਾ ਰਾਹ ਕਿਨਾਰੇ ਬੈਠ, ਕਹਿੰਦਾ ਉਹ ਜੇ ਕੋਈ ਬੰਦਾ ਕਿਨਾਰੇ ਦੇ ਉੱਤੇ ਨਦੀ ਦੇ ਬੈਠ ਕੇ ਉਹਨੂੰ ਵੇਖੀ ਜਾਵੇ, ਉਹ ਪਤਾ ਨਹੀਂ ਲੱਗ ਸਕਦਾ ਉਹਨੂੰ ਵੀ ਨਦੀ ਕਿੰਨੀ ਡੂੰਘੀ ਹੈ। ਸਾਨੂੰ ਤਾਂ ਹੀ ਪਤਾ ਚੱਲੇਗਾ ਜੇਕਰ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਇਹਦੇ ਵਿੱਚੋਂ ਸ਼ਬਦ ਪੜ੍ਹਾਂਗੇ, ਉਹਦੇ ਉੱਤੇ ਅਮਲ ਕਰਾਂਗੇ, ਉਹਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਾਂਗੇ। ਕਹਿਣ ਤੋਂ ਭਾਵ ਇਹ ਹੈ ਕਿ ਸਾਨੂੰ ਸਹੀ ਰਸਤਾ ਸਿਰਫ ਤਾਂ ਸਿਰਫ ਸ਼ਬਦ ਗੁਰੂ ਤੋਂ ਮਿਲਣਾ। ਸਾਨੂੰ ਲੋੜ ਹੈ ਅੱਜ। ਗੁਰੂ ਅੰਗਦ ਦੇਵ ਜੀ ਨੇ ਕਿਹਾ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਵੇਖਣ ਵਾਲੀ ਸੋਚਣ ਵਾਲੀ ਗੱਲ ਹੈ, ਇਹ ਪੰਕਤੀਆਂ ਆਪਾਂ ਪੜ੍ਹ ਲੈਂਦੇ ਹਾਂ, ਪਰ ਇਹਦੀ ਮੀ ਡੀਪਲੀ ਇਹਦਾ ਮਤਲਬ ਕੀ ਹੈ ਅਸੀਂ ਇਹਨੂੰ ਸਮਝਦੇ ਨਹੀਂ। ਬਸ ਪੜ੍ਹ ਲੈਂਦੇ ਹਾਂ, ਹੇਕ ਲਾ ਕੇ ਪੜ੍ਹ ਲੈਂਦੇ ਹਾਂ, ਬੜੀ ਸੋਹਣੀ ਹੇਕ ਲਾਉਂਦੇ ਹਾਂ, ਪਰ ਨਹੀਂ, ਇਹ ਸੋਚਣ ਵਾਲੀ ਗੱਲ ਹੈ। ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਇੱਥੇ ਇੱਕ ਸੂਰਜ ਚੜ੍ਹਿਆ ਉਹਦਾ ਕਿੰਨਾ ਚਾਨਣ ਹੁੰਦਾ। ਉਹ ਕਹਿੰਦੇ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਜੇ ਹਜ਼ਾਰ ਸੂਰਜ ਵੀ ਚੜ੍ਹ ਪਵੇ ਇੱਥੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇੰਨਾ ਚਾਨਣ ਹੋ ਜਾਏਗਾ ਇੱਕ ਹਜ਼ਾਰ ਸੂਰਜ ਦਾ, ਫਿਰ ਦਿਖਾਈ ਤਾਂ ਦੇਣਾ ਹੀ ਨਹੀਂ। ਇੱਕ ਸੂਰਜ ਦੇ ਚਾਨਣ ਦੇ ਨਾਲ ਹੀ ਕਿੰਨੀ ਲਾਈਟ ਹੁੰਦੀ ਆ। ਕਹਿਣ ਤੋਂ ਭਾਵ ਉਹਨਾਂ ਨੇ ਇਹ ਸਮਝਾਇਆ ਕਿ ਗੁਰੂ ਤੋਂ ਬਗੈਰ ਘੁੱਪ ਹਨੇਰ ਹੈ। ਉਹ ਕਿਹੜਾ ਹਨੇਰ ਹੈ? ਉਹ ਹੈਗਾ ਅਗਿਆਨਤਾ ਦਾ ਹਨੇਰਾ। ਗੁਰੂ ਤੋਂ ਕੀ ਮਿਲਦਾ? ਗੁਰੂ ਕੌਣ ਆ? ਗੁਰੂ ਹੈਗਾ ਸ਼ਬਦ। ਸਾਡੇ ਗੁਰੂ ਗੁਰੂ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਜੀ। ਇਹਨਾਂ ਤੋਂ ਗੁਰੂ ਤੋਂ ਗਿਆਨ ਮਿਲਣਾ, ਹੋਰ ਕਿਸੇ ਤੋਂ ਗਿਆਨ ਨਹੀਂ ਮਿਲਣਾ। ਹੋਰ ਜੋ ਦਿਨੇ ਵੀ ਹਨੇਰੇ ਦੇ ਵਿੱਚ, ਦਿਨੇ ਵੀ ਠੀਕ ਹੈ, ਸਮਾਪਤੀ ਦਾ ਮੈਨੂੰ ਮੈਸੇਜ ਮਿਲ ਗਿਆ। ਸਿਰਫ ਖਿਮਾ ਚਾਹਾਂਗਾ ਕਿ ਦੋ ਕੁ ਮਿੰਟ ਹੋਰ ਲੈਣੇ ਆ ਤੇ ਆਪਾਂ ਜਿਹੜਾ ਮੇਰਾ ਟਾਰਗੇਟ ਹੈ ਉਹ ਮੈਂ ਪੂਰਾ ਕਰਨਾ ਹੈ। ਸੋ ਕਹਿਣ ਦਾ ਭਾਵ ਆ ਕਿ ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲ ਸਕਦਾ। ਸ਼ਬਦ ਗੁਰੂ ਹੈ। ਗੁਰੂ ਤੋਂ ਗਿਆਨ ਪ੍ਰਾਪਤ ਤਾਂ ਹੀ ਹੋਏਗਾ ਜੇ ਆਪਾਂ ਗੁਰੂ ਦੀ ਗੱਲ ਮੰਨਾਂਗੇ। ਭਾਈ ਗੁਰਦਾਸ ਜੀ ਦਾ ਕਥਨ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਗੁਰੂ ਗ੍ਰੰਥ ਸਾਹਿਬ ਜੀ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੁੱਤਰ ਬਣਾਂਗੇ, ਗੁਰੂ ਦਸਵੇਂ ਪਿਤਾ ਦੇ ਪੁੱਤਰ ਬਣਾਂਗੇ, ਤੇ ਫੇਰ ਹੀ ਸਾਨੂੰ ਉਹ ਗੁਰੂ ਜਿਹੜਾ ਸੰਭਾਲਦਾ। ਜਦੋਂ ਭਾਈ ਜੀ ਨੇ ਅਰਦਾਸ ਕੀਤੀ, ਮੱਖਣ ਸਾਹਿਬ ਲਬਾਣਾ ਜੀ ਨੇ ਸਮੁੰਦਰ ਤੋਂ, ਅਰਦਾਸ ਦੀ ਵੀ ਬੜੀ ਮਹਾਨਤਾ ਹੈ। ਅਸੀਂ ਅਰਦਾਸਾਂ ਹਰ ਵਾਰ ਕਰਦੇ ਹਾਂ, ਸਾਨੂੰ ਗੁਰਦੁਆਰਿਆਂ ਦਰਸ਼ਨ ਦਿਦਾਰਿਆਂ ਦੀ ਜਿਹੜੇ ਆ ਇਜਾਜ਼ਤ ਬਖਸ਼ੋ, ਪਰ ਅਰਦਾਸ ਅੱਜ ਤੱਕ ਕਬੂਲ ਕਿਉਂ ਨਹੀਂ ਹੋ ਰਹੀ? ਕਿਉਂਕਿ ਅਰਦਾਸ ਜਿਹੜੀ ਆ ਧੁਰ ਅੰਦਰ ਤੋਂ ਜਿਹੜੀ ਕੀਤੀ ਹੋਈ ਅਰਦਾਸ ਮੱਖਣ ਸਾਹਿਬ ਲਬਾਣੇ ਵਾਂਗੂ ਉਹ ਉਸ ਦੇ ਦਰ ਦੇ ਉੱਤੇ ਬਾਬਾ ਬਕਾਲਾ ਸਾਹਿਬ ਵਿਖੇ ਵੀ ਮਨਜ਼ੂਰ ਹੋ ਜਾਂਦੀ ਹੈ। ਸੋ ਸਾਨੂੰ ਲੋੜ ਹੈ ਅਰਦਾਸ ਕਰਨ ਦੀ ਕਿ ਆਪਾਂ ਅਰਦਾਸ ਕਿਹੜੇ ਢੰਗ ਨਾਲ ਕਰਨੀ ਹੈ। ਸੋ ਬਹੁਤਾ ਕੁਛ ਨਾ ਕਹਿੰਦਾ ਹੋਇਆ, ਫਿਰ ਕਿਤੇ ਸਮਾਂ ਮਿਲਿਆ ਆਪ ਜੀ ਦੇ ਦਰਸ਼ਨ ਕਰਾਂਗੇ। ਔਰ ਮੈਂ ਇਸ ਸਟੇਜ ਤੋਂ ਇੱਕ ਬੱਚਿਆਂ ਨੂੰ ਸਵਾਲ ਸਿਰਫ ਪੁੱਛਣਾ ਕਿ ਆਪਾਂ ਰੋਜ਼ ਪਾਠ ਕਰਦੇ ਹਾਂ ਨਿਤਨੇਮ ਦਾ, ਰਹਿਰਾਸ ਦੇ ਵਿੱਚ ਵੀ ਆਪਾਂ ਪਾਠ ਕਰਦੇ ਹਾਂ। ਔਰ ਬੱਚਿਆਂ ਨੂੰ ਮੈਂ ਇੱਕ ਸਵਾਲ ਪੁੱਛਣਾ ਕਿ ਰਹਿਰਾਸ ਦੇ ਵਿੱਚ ਇੱਕ ਪੌੜੀ ਆਉਂਦੀ ਹੈ, ਉਹ ਪੌੜੀ ਕਿਹੜੀ ਹੈ? ਕੋਈ ਵੀ ਬੱਚਾ ਜਿਹਨੂੰ ਪਤਾ, ਜਿਹੜਾ ਪਾਠ ਕਰਦਾ ਹੋਏਗਾ, ਉਹ ਹੱਥ ਖੜਾ ਕਰਕੇ ਮੈਨੂੰ ਦੱਸੇ ਕਿ ਉਹਨੂੰ ਉਹ ਪੌੜੀ ਰਹਿਰਾਸ ਦੇ ਵਿੱਚ ਉਹ ਕਿਹੜੀ ਪੌੜੀ ਸ਼ਾਮਾਂ ਨੂੰ ਆਪਾਂ ਪੜ੍ਹਦੇ ਹਾਂ। ਸਾਰੇ ਸਕੂਲ ਦੇ ਬੱਚੇ ਜਿਹੜੇ ਆ, ਆ ਜਾਓ।
ਪੌੜੀ ਤਿੱਥੇ ਤੂੰ ਸਮਰੱਥ ਤਿੱਥੇ ਕੋਈ ਨਾਏ, ਉਥੇ ਤੇਰੀ ਅਗਨੀ ਉਦਰ ਮਾਹੇ, ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਏ।
ਠੀਕ ਹੈ, ਇੱਕ ਮਿੰਟ। ਮੇਰੇ ਵੱਲੋਂ ਨਾ ਨਹੀਂ ਪੁੱਤ, ਬਹੁਤ ਬਹੁਤ ਇਹ ਬਹੁਤ ਬੀਬੀ ਬੱਚੀ ਹੈ, ਇਹਨੇ ਬਹੁਤ ਦੱਸਣ ਦੀ ਕੋਸ਼ਿਸ਼ ਕੀਤੀ, ਬਹੁਤ ਵੱਡੀ ਹਿੰਮਤ ਹੈ ਕਿ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਇਹਨੂੰ ਬੱਚੀ ਸਾਡੀ ਨੂੰ ਜਿਹੜੀ ਆ ਇਹਨੂੰ ਜ਼ਬਾਨੀ ਯਾਦ ਆ ਰਹਿਰਾਸ। ਔਰ ਇਹੋ ਹੀ ਚੀਜ਼ ਮੈਂ ਸਿਰਫ ਦੱਸਣਾ ਚਾਹੁੰਦਾ ਸੀ ਕਿ ਸਾਡੀ ਸਿੱਖਿਆ ਇੱਦਾਂ ਦੀ ਚਾਹੀਦੀ ਆ ਜਿਹੜੀ ਇਸ ਬੱਚੀ ਨੇ ਵੇਖੋ ਬੜੀ ਹਿੰਮਤ ਕੀਤੀ ਆ। ਸਟੇਜ 'ਤੇ ਕੋਈ ਬੋਲਣਾ ਕੋਈ ਖਾਲਾ ਜੀ ਦਾ ਵੜਾ ਨਹੀਂ, ਨਾ ਆਉਣਾ ਖਾਲਾ ਜੀ ਦਾ ਵੜਾ, ਭੁੱਲ ਗਈ ਹੈ ਜ਼ਰੂਰ, ਕੋਈ ਗੱਲ ਨਹੀਂ, ਹਿੰਮਤ ਰੱਖੋ, ਜ਼ਰੂਰ ਮਿਹਨਤ ਕਰੋ। ਬਹੁਤ ਬਹੁਤ ਸ਼ਾਬਾਸ਼ ਬੇਟਾ। ਮੈਂ ਸ਼ਬਦ ਦਾ ਮੈਂ ਪੂਰਾ ਕਰ ਦੇਣਾ। ਪੌੜੀ ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਹੀਂ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਸੁਣ ਕਹਿ ਜਮ ਕਹਿ ਦੂਤ ਨਾਏ ਤੇਰੇ ਛੱਡ ਜਾਹੇ, ਭਉ ਜਲ ਬਿਖਮ ਅਸਗਾਹ ਗੁਰ ਸ਼ਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਹੇ, ਕਲ ਮੈਂ ਇਹੋ ਪੁੰਨ ਗੁਣ ਗੋਵਿੰਦ ਗਾਹੇ। ਸਭ ਸੇ ਨਉ ਕਿਰਪਾਲ ਸਮਾਲੇ ਸਾਹੇ ਸਾਹੇ, ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।